ਮੈਂ ਐਸਪੀ ਫਗਵਾੜਾ ਸਾਰੇ ਦੇਸ਼ਵਾਸੀਆਂ ਨੂੰ ਸਪੈਸ਼ਲੀ ਫਗਵਾੜਾ ਦੇ ਨਿਵਾਸੀਆਂ ਨੂੰ ਆਉਣ ਵਾਲੇ ਸਾਲ 2025 ਲਈ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਆ। ਇਹ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ। ਸਾਲ 2024 ਬਹੁਤ ਹੀ ਉਤਾਰ ਚੜਾਅ ਵਾਲਾ ਆਇਆ। ਪਰ ਫਗਵਾੜਾ ਨਿਵਾਸੀਆਂ ਦੀ ਕੋਆਪਰੇਸ਼ਨ ਦੇ ਨਾਲ ਸਾਨੂੰ ਪੁਲਿਸ ਨੂੰ ਕੋਈ ਵੀ ਜਿਹੜੀ ਹੈਗੀਆ ਮੁਸ਼ਕਿਲ ਨਹੀਂ ਪੇਸ਼ ਆਈ। ਹਰ ਚੀਜ਼ ਹੱਲ ਹੁੰਦੀ ਰਹੀ। ਸਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਆਪਰੇਸ਼ਨ ਸਾਨੂੰ ਮਿਲਦੀ ਰਹੇਗੀ ਇਸ ਨਵੇਂ ਸਾਲ ਦੇ ਜਿਹੜੇ ਪ੍ਰੋਗਰਾਮ ਸੈਲੀਬ੍ਰੇਟ ਕੀਤੇ ਜਾ ਰਹੇ ਹਨ ਬੇਰੀ ਆਰਗੇਨਾਈਜ਼ਰਸ ਨੂੰ ਅਪੀਲ ਹੈ ਕਿ ਆਪਦੇ ਪਾਰਕਿੰਗ ਵਾਂਗੂ ਜਿੰਨੇ ਵੀ ਹੋਰ ਪ੍ਰਬੰਧ ਨੇ ਪੁਕਤਾ ਪ੍ਰਬੰਧ ਰੱਖਣ ਤੇ ਜਿਹੜੇ ਲੋਕ ਨੇ ਜਿਹੜੇ ਸੈਲੀਬ੍ਰੇਟ ਕਰਨਗੇ ਕੋਈ ਵੀ ਰੋਡ ਸਾਈਡ ਡਰਿੰਕਿੰਗ ਨਾ ਕੀਤੀ ਜਾਏ ਬੜੇ ਹੀ ਡਿਸਪਲਿਨ ਤਰੀਕੇ ਦੇ ਨਾਲ ਇਹ ਸੈਲੀਬ੍ਰੇਸ਼ਨ ਕੀਤੀਆਂ ਜਾਣ ਕੋਈ ਵਾਇਲੈਂਸ ਨਹੀਂ ਕੋਈ ਵੈਪਨ ਨਾ ਕੈਰੀ ਕੀਤਾ ਜਾਏ ਕਿਉਂਕਿ ਜੇਕਰ ਕਿਤੇ ਵੀ ਕੋਈ ਐਦਾਂ ਦੀ ਲੜਾਈ ਝਗੜਾ ਜਾਂ ਹੁੱਲੜਬਾਜ਼ੀ ਸਾਡੇ ਧਿਆਨ ਦੇ ਵਿੱਚ ਆਏਗੀ ਉਹਦੇ ਉੱਪਰ ਸਖਤ ਐਕਸ਼ਨ ਲਿਆ ਜਾਏਗਾ ਮੈਨੂੰ ਉਮੀਦ ਹੈ ਕਿ ਸਾਰੇ ਬਹੁਤ ਹੀ ਸੁਚੱਜੇ ਢੰਗ ਨਾਲ ਬਹੁਤ ਹੀ ਖੁਸ਼ੀ ਦੇ ਨਾਲ ਇਹ ਸਾਰਿਆਂ ਦੇ ਨਾਲ ਗੱਲ ਕੇ ਨਵੇਂ ਸਾਲ ਦੀ ਆਮਦ ਕੀਤੀ ਜਾਏਗੀ ਤੇ ਇਸ ਸੈਲੀਬ੍ਰੇਸ਼ਨ ਦੇ ਵਿੱਚ ਫਗਵਾੜਾ ਪੁਲਿਸ ਤੁਹਾਡੇ ਨਾਲ ਰਹੇਗੀ ਤੇ ਉਮੀਦ ਹੈ ਕਿ ਬਹੁਤ ਹੀ ਸੁਚੱਜੇ ਢੰਗ ਨਾਲ ਇਹ ਸੈਲੀਬ੍ਰੇਸ਼ਨਸ ਕੀਤੀਆਂ ਜਾਣੀਆਂ 对。Yeah.